ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਵਿੱਚ ਆਪਾਂ ਘਰ ਲੈ ਕੇ ਆਏ ਹਾਂ ਜਿਹੜਾ ਕਿ ਵਿਕਾਊ ਆ। ਬਹੁਤ ਹੀ ਸੋਹਣਾ ਘਰ ਆ ਦੋਸਤੋ, ਕੋਠੀ ਟਾਈਪ ਮਕਾਨ ਆ ਦੋਸਤੋ। ਜੇ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਦੋਸਤੋ, ਇਹ ਪਿੰਡ ਕਟਾਰ ਸਿੰਘ ਵਾਲਾ ਬਠਿੰਡਾ ਵਿੱਚ ਸਥਿਤ ਹੈ। ਰੇਟ ਵੀ ਦੋਸਤੋ ਇਹਦਾ ਜਾਇਜ਼ ਜਾਇਜ਼ ਹੀ ਹੈ, ਬਾਹਲਾ ਇਹਨਾਂ ਨੇ ਮੰਗਿਆ ਨੀਗਾ, ਕਿਉਂਕਿ ਦੋਸਤੋ ਛੋਟਾ ਮਕਾਨ ਹੈ ਤੇ ਛੋਟੀ ਫੈਮਿਲੀ ਦੇ ਰਹਿਣ ਲਈ ਇਹ ਮਕਾਨ ਦੋਸਤੋ ਬਹੁਤ ਵਧੀਆ ਮਕਾਨ ਹੈ। ਮਕਾਨ ਮਾਲਕਾਂ ਨੇ ਦੋਸਤੋ ਇਸ ਦੀ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਹੜੀ ਕਿ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਦੋਸਤੋ ਜੇਕਰ ਇਹ ਘਰ ਵਧੀਆ ਲੱਗਦਾ ਤਾਂ ਅਸੀਂ ਥੱਲੇ ਨੰਬਰ ਵੀ ਮੈਂਸ਼ਨ ਕਰਾਂਗੇ, ਜਿਸ ਤੇ ਤੁਸੀਂ ਕਾਲ ਕਰਕੇ ਉਹਨਾਂ ਲਈ ਗੱਲਬਾਤ ਉਹਨਾਂ ਨਾਲ ਤੁਸੀਂ ਕਰ ਸਕਦੇ ਹੋ। ਆਈਏ ਦੋਸਤੋ, ਆਪਾਂ ਵੀਡੀਓ ਦੇਖਦੇ ਹਾਂ।
ਹਾਂਜੀ, ਇਹ ਨਵਾਂ ਮਕਾਨ ਹੈ, ਸੇਲ ਲਈ ਤਿਆਰ ਹੈ, ਪਿੰਡ ਕਟਾਰ ਸਿੰਘ ਵਾਲਾ। ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇਹ ਗੇਟ ਗੇਟ ਕਿੰਨਾ ਜੀ ਆਪਣਾ?
ਸਾਢੇ ਸੱਤ।
ਨਹੀਂ, ਲੰਬਾਈ ਆਪਣਾ ਪੂਰਾ?
ਸਾਢੇ ਸੱਤ ਫੁੱਟ, ਅੱਠ ਫੁੱਟ ਚੌੜਾ।
ਅੱਛਾ, ਅੱਠ ਫੁੱਟ ਦੇ ਕਰੀਬ ਗੇਟ ਹੈ। ਆ ਲਓ ਜੀ, ਇਹ ਖੁੱਲ ਗਿਆ। ਇਹ ਪੂਰਾ ਪੋਰਸ਼ਨ ਤੁਸੀਂ ਦੇਖ ਸਕਦੇ ਹੋ, ਵਿਹੜਾ ਆ ਜਾਂਦਾ। ਤੇ ਸਭ ਤੋਂ ਪਹਿਲਾਂ ਅੰਦਰ ਕਰਾਂਗੇ ਤੇ ਇੱਧਰਲੀ ਸਾਈਡ ਬਾਥਰੂਮ ਬਣਿਆ ਹੋਇਆ ਤੇ ਨਾਲ ਇੱਕ ਟਾਇਲਟ ਹੈ। ਰਹਿਣ ਵਾਸਤੇ ਬਿਲਕੁਲ ਤਿਆਰ ਹੈ ਜੀ, ਵਧੀਆ ਸਾਫ ਸਫਾਈ ਕਰਾ ਕੇ। ਤੇ ਉਸ ਤੋਂ ਬਾਅਦ ਇੱਕ ਕਿਚਨ ਆ ਜਾਂਦੀ ਹੈ ਜੀ ਆਪਣੀ, ਇੱਕ ਛੋਟੀ ਫੈਮਿਲੀ ਵਾਸਤੇ ਵਧੀਆ ਕਿਚਨ ਹੈ। ਤੇ ਕਿਚਨ ਤੋਂ ਬਾਅਦ ਇੱਕ ਆਪਣੇ ਕੋਲ ਰੂਮ ਆ ਜਾਂਦਾ, ਬੈੱਡਰੂਮ ਕਹਿ ਲਓ ਜਾਂ ਡਰਾਇੰਗ ਰੂਮ ਬਣਾਓ। ਇਹ ਹੈਗਾ ਕਰੀਬ ਕਰੀਬ ਐਸਟੀਮੇਟ ਦੱਸ ਦਿੰਦੇ ਤੁਹਾਨੂੰ, ਗਿਆਰਾਂ ਬਾਏ ਦਸ ਇਹ ਰੂਮ ਹੈ ਜੀ। ਦੋ ਇਹਦੇ ਦਰਵਾਜ਼ੇ ਨੇ, ਇੱਕ ਇਸ ਇਸ ਸਾਈਡ, ਇੱਕ ਇਸ ਸਾਈਡ। ਤੇ ਉਸ ਤੋਂ ਬਾਅਦ ਪੋਰਸ਼ਨ ਤੁਹਾਨੂੰ ਦੂਰੋਂ ਵੀ ਦਿਖਾ ਦਿੰਦੇ ਆ। ਆਹ ਕਿਚਨ, ਆਹ ਰੂਮ ਜਿਹੜਾ ਹੁਣ ਦਿਖਾਇਆ ਸੀਗਾ। ਉਸ ਤੋਂ ਬਾਅਦ ਇਹ ਛੋਟਾ ਜਿਹਾ ਬਰਾਂਡਾ ਤੇ ਉਸ ਤੋਂ ਬਾਅਦ ਨਾਲ ਇੱਕ ਸਟੋਰ ਰੂਮ ਤੇ ਇੱਕ ਪੂਰਾ ਵੱਡਾ ਰੂਮ ਹੈ ਆਪਣੇ ਕੋਲ, ਬੈੱਡਰੂਮ। ਹਾਲੇ ਇਹਦੇ ਵਿੱਚ ਸਮਾਨ ਪਿਆ ਹੈਗਾ। ਇਹ ਡਾਟਾਂ ਤੇ ਹੈ ਜੀ। ਤੇ ਆਹ ਵਾਲਾ ਰੂਮ ਜਿਹੜਾ ਹੈ ਪਹਿਲਾਂ ਦਿਖਾਇਆ ਸੀਗਾ, ਇਹ ਲੈਂਟਰ ਤੇ ਹੈ।
ਸੋ ਸੰਪਰਕ ਕਰ ਸਕਦੇ ਹੋ ਜੋ ਵੀ ਵੀਰ ਇੰਟਰਸਟ ਹੋਵੇ, ਪਿੰਡ ਕਟਾਰ ਸਿੰਘ ਵਾਲਾ। ਹੋਰ ਕੁਝ ਬੋਲਣਾ ਜੀ?
ਮੋਬਾਈਲ ਚੁਰਾਨਵੇਂ ਇੱਕ ਸੌ
ਡਿਟੇਲ ਮੋਬਾਈਲ ਨੰਬਰ, ਹਾਂਜੀ, ਮੋਬਾਈਲ ਨੰਬਰ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ।
ਚੁਰਾਨਵੇਂ ਇੱਕ ਸੌ ਤਿਹੱਤਰ ਨੱਬੇ ਸੱਤ ਸੌ ਚੁਰਾਨਵੇਂ।
ਠੀਕ ਹੈ ਜੀ, ਦੁਬਾਰਾ ਬੋਲਿਓ।
ਚੁਰਾਨਵੇਂ ਇੱਕ ਸੌ ਤਿਹੱਤਰ ਨੱਬੇ ਸੱਤ ਸੌ ਚੁਰਾਨਵੇਂ।
ਇਹ ਬਲਜਿੰਦਰ ਸਿੰਘ ਸਿੰਘ ਜੀ ਲੈਂਡਲੋਰਡ ਸਾਡੇ, ਤੇ ਤੇ ਤੁਹਾਨੂੰ ਮੋਬਾਈਲ ਨੰਬਰ ਸਕਰੀਨ 'ਤੇ ਵੀ ਦੇ ਦਾਂਗੇ ਜੀ, ਤੇ ਸੰਪਰਕ ਕਰ ਸਕਦੇ ਹੋ। ਜਿਸ ਨੇ ਵੀ ਇਹ ਮਕਾਨ ਲੈਣਾ ਜੀ, ਇਹ ਤਿਆਰ ਹੈ ਬਿਲਕੁਲ। ਇਹ ਤੁਹਾਨੂੰ ਗਲੀ ਦਿਖਾ ਦਿੰਦੇ ਆ, ਬਿਲਕੁਲ ਸਾਫ ਸੁਥਰੀ ਗਲੀ ਹੈ ਜੀ। ਇਹ ਦੇਖੋ, ਆਹ ਤੁਸੀਂ ਫਰੰਟ ਵਿਊ ਤੇ ਸਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਹੋ ਗਿਆ।
ਹੂੰ।